ਕਿ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ।
ਵਿਕਾਸ ਦੇ ਜਿਹਨੇ ਸਰਕਾਰ ਨੇ ਵਿਕਾਸ ਕਰਨਾ, ਉਹ ਹੀ ਸਰਕਾਰ ਅੱਗੇ ਆਉਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ, IndiaNews PUNJAB ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ IndiaNews PUNJAB ਦੀ ਖਾਸ ਪੇਸ਼ਕਸ਼ ਕਿ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਅਤੇ ਪਿੰਡਾਂ 'ਚ ਕਿਤੇ ਨਾ ਕਿਤੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ। ਜਿਸ ਤਰੀਕੇ ਨਾਲ ਅਸੀਂ ਹਲਕਾ ਅਜਨਾਲਾ ਦੇ ਪਿੰਡ ਪੰਜਗਰੇ ਨਿਜਰਾਂ ਵਿੱਚ ਮੌਜੂਦ ਹਾਂ, ਜਿੱਥੇ ਕਿ ਸੱਥ ਲੱਗੀ ਹੋਈ ਆ। ਲੋਕ ਰੋਜ਼ਾਨਾ ਦੀ ਤਰ੍ਹਾਂ ਸੱਥਾਂ 'ਚ ਬੈਠ ਕੇ ਕਿਤੇ ਨਾ ਕਿਤੇ ਇਲੈਕਸ਼ਨਸ ਨੂੰ ਲੈ ਕੇ ਗੱਲਾਂ ਚੱਲਦੀਆਂ ਨੇ, ਮੀਟਿੰਗਾਂ ਚੱਲਦੀਆਂ ਨੇ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ ਤੇ ਕਿਉਂ ਪਾਉਣੀ ਆ। ਲਗਾਤਾਰ ਜਦੋਂ ਤੁਸੀਂ ਵੇਖਦੇ ਹੋ ਕਿ ਪਿੰਡਾਂ ਦੇ ਵਿੱਚ ਇਕੱਠ ਹੁੰਦਾ ਆ, ਲੋਕ ਜਿਹਦੇ ਨਾਲ ਕਿਤੇ ਸਰਪੰਚ ਬਣਾਉਂਦੇ ਨੇ, ਫਿਰ ਕੀ ਹੁੰਦਾ ਕੀ ਹੈ ਕਿ ਉਸੇ ਤੋਂ ਫਿਰ ਸਰਕਾਰਾਂ ਬਣਦੀਆਂ ਨੇ। ਪਰ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਲੋਕ ਸਭਾ ਦੀਆਂ ਚੋਣਾਂ ਚੱਲਦੀਆਂ ਤੇ ਉਸ ਵੇਲੇ ਦੇ ਵੇਖ ਕੇ ਲੋਕ ਜਿਹੜੇ ਨੇ ਸੱਥਾਂ 'ਚ ਬਹਿ ਕੇ ਕਿਤੇ ਨਾ ਕਿਤੇ ਵਿਚਾਰਾਂ ਕਰਦੇ ਨੇ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ ਤੇ ਪਿੰਡਾਂ ਦੇ ਵਿੱਚ ਇਹ ਇਕੱਠ ਦਾ ਵੀ ਸਬੂਤ ਦਿੱਤਾ ਜਾਂਦਾ। ਅਸੀਂ ਪਿੰਡ ਦੇ ਵਿੱਚ ਮੌਜੂਦ ਹਾਂ, ਅਸੀਂ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਵੇਖਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ, ਮੀਟਿੰਗਾਂ ਸ਼ੁਰੂ ਹੋ ਗਈਆਂ ਨੇ, ਮੰਤਰੀ ਸੰਤਰੀ ਘਰਾਂ 'ਚ ਆਉਣਾ ਸ਼ੁਰੂ ਹੋ ਗਏ ਨੇ। ਇਸ ਵਾਰ ਕਿਹੜੇ ਮੁੱਦੇ ਰਹਿਣਗੇ ਸਰਕਾਰ ਬਣਾਉਣ ਲਈ?
ਮੁੱਦੇ ਦੇ ਵਿਕਾਸ ਦੇ ਹੀ ਆ ਜੀ। ਵਿਕਾਸ ਦੇ ਜਿਹਨੇ ਸਰਕਾਰ ਨੇ ਵਿਕਾਸ ਕਰਨਾ, ਉਹ ਹੀ ਸਰਕਾਰ ਅੱਗੇ ਆਉਣੀ ਚਾਹੀਦੀ ਹੈ। ਅਤੇ ਅੱਗੇ ਤੁਹਾਨੂੰ ਪਤਾ ਹੀ ਆ ਕਿ ਵਿਕਾਸ ਦਾ ਜਿੰਨਾ ਕੁ ਕੰਮ ਇਹਨਾਂ ਨੇ ਕੀਤਾ 2 ਸਾਲਾਂ 'ਚ, ਓਨਾ ਹੋਰ ਕਿਸੇ ਨੇ ਨਹੀਂ ਕੀਤਾ ਪਹਿਲੋਂ ਵੀ। ਅਤੇ ਬਹੁਤ ਜ਼ਿਆਦਾ ਵਿਕਾਸ ਇਹਨਾਂ ਕੀਤਾ ਸਾਡੇ ਅਜਨਾਲੇ ਖੇਤਰ ਦਾ, ਖਾਸ ਕਰਕੇ ਧਾਲੀਵਾਲ ਸਾਹਿਬ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ ਅਤੇ ਇਹਨਾਂ ਦਾ ਮਤਲਬ ਵੋਟ ਆਉਣ ਪਾਉਣੀ ਚਾਹੀਦੀ ਇਹਨਾਂ ਨੂੰ। ਬੰਦੇ ਵੀ ਚੰਗੇ ਆ, ਮਿਲਣ ਵਰਤਣ ਵਾਲੇ ਆ, ਆਪ ਕਿਸਾਨ ਨੇ। ਦੂਜੀਆਂ ਕਿਸਾਨਾਂ ਸਰਕਾਰਾਂ ਦਾ ਆਪਾਂ ਵੇਖਣ ਨਹੀਂ ਡਏ, ਕਿਸਾਨ ਵਿਚਾਰੇ ਉੱਥੇ ਮਰਨ ਡਏ ਬਾਰਡਰਾਂ 'ਤੇ ਕਿੰਨੇ ਚਿਰ ਦੇ, ਉਹਨਾਂ ਦੀ ਕੋਈ ਬਾਤ ਪੁੱਛਣ ਨਹੀਂ ਡਿਆ। ਕਿੱਥੇ ਉਹਨਾਂ ਦੇ ਅੱਗੇ ਕਿੰਨੇ ਕਿੰਨੇ ਉਹਨਾਂ ਨੇ ਲਾਤੇ ਆ ਮਾਈ ਲੋਹੇ ਦੀਆਂ ਸੀਖਾਂ ਲਾਤੀਆਂ, ਰਸਤੇ ਰੋਕਦੇ, ਕੰਧਾਂ ਕੱਢਤੀਆਂ। ਅਤੇ ਇਹ ਸਰਕਾਰ ਚਲੋ ਮਾੜਾ ਮੋਟਾ ਕਿਸਾਨਾਂ ਦੀ ਸੁਣਦੀ ਵੀ ਆ। ਬੱਤੀ ਵੀ ਸਾਡੇ ਹੁਣ ਕਿਸਾਨਾਂ ਦੇ ਬਹੁਤ ਆਉਂਦੀ ਆ, ਮਤਲਬ ਝੋਨੇ 'ਤੇ, ਅਤੇ ਜਿਹੜੇ ਬਿੱਲ ਨੇ ਉਹ ਵੀ ਫਰੀ ਕੀਤੇ ਆ। ਅਤੇ ਬਾਕੀ ਇਹ ਆ ਵੀ ਜਿਹੜੀਆਂ ਸਰਕਾਰਾਂ ਪਹਿਲੀਆਂ ਸੀ ਉਹ ਕਰਦੀਆਂ ਸੀ ਕਿ 5-4 ਸਾਲ ਪਹਿਲੋਂ ਲੁੱਟਦੇ ਸੀ ਅਤੇ ਅਖੀਰਲੇ ਸਾਲ 'ਤੇ ਆਣ ਕੇ ਅਤੇ ਲੋਕਾਂ ਨੂੰ ਸਹੂਲਤਾਂ ਦਿੰਦੇ ਸੀ ਲੋਕਾਂ ਨੂੰ। ਇਹਨਾਂ ਨੇ ਆਉਂਦਿਆਂ ਹੀ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਨੇ, ਇਹ ਇਹਨਾਂ ਦੀ ਇੱਕ ਬੜੀ ਵੱਡੀ ਕਾਮਯਾਬੀ ਅਸੀਂ ਸਮਝਦੇ ਹਾਂ। ਅਤੇ ਅੱਗੋਂ ਜਿਸ ਤਰ੍ਹਾਂ ਦਾ ਲੋਕਾਂ ਦਾ ਵਿਚਾਰ ਹੋਵੇਗਾ ਵੇਖਣਾ ਸਾਨੂੰ।
ਪਰ ਕੀ ਇਸ ਵਾਰ ਫਿਰ ਲੀਡਰ ਨੂੰ ਵੋਟ ਪੈਗੀ ਕਿ ਕੰਮ ਨੂੰ ਵੋਟ ਪੈਗੀ?
ਨਹੀਂ, ਕੰਮ ਨੂੰ ਪਵੇਗੀ ਜੀ। ਕੰਮ ਜੋ ਇਹਨਾਂ ਨੇ 2 ਸਾਲਾਂ 'ਚ ਕਰਤੇ ਆ, ਅਗਲੀਆਂ ਸਰਕਾਰਾਂ 5 ਸਾਲਾਂ ਦੇ ਅਖੀਰਲੇ ਸਾਲ 'ਚ ਕਰਕੇ ਵਿਖਾਉਂਦੀਆਂ ਹੀ ਸੀ ਸਿਰਫ ਡਰਾਮਾ ਕਰਕੇ ਕਿ ਅਸੀਂ ਨੌਕਰੀਆਂ ਦੇਤੀਆਂ ਜੀ, ਅਸੀਂ ਉਹ ਕਰਤਾ ਜੀ। ਇਹਨਾਂ ਨੇ ਆਉਂਦਿਆਂ ਕੰਮ ਕੀਤਾ ਅਤੇ ਵਧੀਆ ਕੰਮ ਕੀਤੇ ਆ ਜੀ ਇਹ ਸਰਕਾਰ ਨੇ। ਅਤੇ ਬਾਕੀ ਆਪਾਂ ਕੰਮ ਹੀ ਵੇਖਣੇ ਆ ਜੀ, ਇਹ ਕੰਮ ਇਹਨਾਂ ਦੇ ਵਧੀਆ ਵੇਖੇ ਅਸੀਂ। ਅੱਗੋਂ
ਠੀਕ ਹੈ। ਹੋਰ ਵੀ ਆਪਾਂ ਬੈਠੇ ਵੀਰ ਸਾਡੇ ਨਾਲ ਜੁੜੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਰਿਟਾਇਰਮੈਂਟ ਹੋ ਪੰਜਾਬ ਪੁਲਿਸ ਤੋਂ, ਵੋਟਾਂ ਪਾਉਂਦੇ ਆ ਰਹੇ ਹੋ, ਹੁਣ ਇਸ ਵਾਰ ਕੀ ਮੁੱਦਾ ਰੱਖਿਆ ਹੈ ਇਸ ਵਾਰ ਵੋਟਾਂ ਪਾਉਣ ਲਈ?
ਵੇਖੋ ਜੀ, ਅਸੀਂ ਤੇ ਅੱਜ ਤੱਕ 65 ਸਾਲਾਂ ਦੀ ਮੇਰੀ ਉਮਰ ਹੋ ਗਈ ਆ, ਅਸੀਂ ਤਾਂ ਅੱਜ ਤੱਕ ਨਹੀਂ ਇੰਨਾ ਵਿਕਾਸ ਵੇਖਿਆ ਜਿੰਨਾ ਐਰਕਾਂ ਦੀ ਸਰਕਾਰ ਨੇ ਜਿਹੜਾ ਵਿਕਾਸ ਕੀਤਾ। ਸਾਡੇ ਪਿੰਡ ਦਾ ਹੀ ਲੈ ਲਓ, ਪਿੰਡ ਦਾ ਚਾਰ ਚੁਫੇਰੇ ਜਿਹੜੀਆਂ ਪੱਕੀਆਂ ਗਲੀਆਂ ਬਣ ਗਈਆਂ, ਪੱਕੀਆਂ ਸੜਕਾਂ ਬਣ ਗਈਆਂ। ਇੱਥੋਂ ਤੱਕ ਕਿ ਚਲੋ ਸਾਨੂੰ ਤਾਂ ਆਪਣੇ ਪਿੰਡ ਨਾਲ ਵਾਸਤਾ ਹੁੰਦਾ, ਸਾਡੇ ਲਾਗੇ ਜਿਹੜਾ ਸ਼ਹਿਰ ਅਜਨਾਲਾ, ਉਹਦੀਆਂ ਵੀ ਸਾਰੀਆਂ ਬਾਜ਼ਾਰ ਸੜਕਾਂ ਜਿਹੜੀਆਂ ਉਹ ਵਧੀਆ ਬਣ ਗਈਆਂ। ਸੋ ਅਸੀਂ ਤਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਰਕਾਰ ਨੇ ਇਹ ਕੰਮ ਕੀਤਾ ਉਹਨੂੰ ਗਾਂਹ ਵੀ ਮੌਕਾ ਦਈਏ।
ਠੀਕ ਹੈ।
ਕੋਸ਼ਿਸ਼ ਤਾਂ ਇਹੀ ਆ।
ਸੱਥਾਂ 'ਚ ਬੈਠੇ ਹੋ, ਸੱਥਾਂ 'ਚ ਬਹਿ ਕੇ ਵਿਚਾਰਾਂ ਹੁੰਦੀਆਂ ਨੇ, ਕੀ ਵਿਚਾਰਾਂ ਚੱਲ ਰਹੀਆਂ ਨੇ ਹੁਣ ਇੱਥੇ ਬਹਿ ਕੇ ਸਲਾਹਾਂ ਹੁੰਦੀਆਂ ਨੇ?
ਸਲਾਹਾਂ ਵੋਟਾਂ ਦੀਆਂ ਹੀ ਚੱਲਣ ਡੀਆਂ ਜੀ। ਸਾਰੇ ਇਹੋ ਹੀ ਡਏ ਆ ਵੀ ਕੰਮ ਚੰਗੇ ਕੀਤੇ ਆ ਆਪਣਾ ਧਾਰੀਵਾਲ ਸਾਹਿਬ ਨੇ ਤੇ ਵੋਟਾਂ ਇਹਨੂੰ ਪਾਈਏ ਐਰਕਾਂ। ਸਾਰੇ ਸੱਥ 'ਚ ਤਕਰੀਬਨ ਇਹੋ ਹੀ ਗੱਲ ਹੁੰਦੀ। ਸਾਡੇ ਪਿੰਡ ਨਾਲੇ ਗੰਦ ਬੜਾ ਸੀ, ਆ ਤੁਹਾਡੇ ਸਾਹਮਣੇ ਲੰਘਿਆ ਨਹੀਂ ਜਾਂਦਾ, ਚਿੱਕੜ ਹੀ ਚਾਰ ਚੁਫੇਰੇ ਚਿੱਕੜ ਹੀ। ਤੇ ਪੈਸੇ ਵੱਲੋਂ ਉਹ ਨਾ ਨਹੀਂ ਕਰਦਾ, ਪੈਸੇ ਵੱਲੋਂ ਇੱਥੇ ਵਾਧੂ ਹਾਲੀ ਸਾਡੇ ਕੋਲ ਪੈਸਾ ਹੋਰ ਵੀ ਪਿਆ ਤੇ ਉਹ ਕਹਿੰਦਾ ਕੰਮ ਦੱਸੋ ਤੇ ਪੈਸਾ ਵਾਧੂ ਕਰੀ ਜਾਂਦੇ ਆ।
ਪਰ ਕੇਂਦਰ ਸਰਕਾਰ ਨੇ ਵੀ ਕਾਫੀ ਕੰਮ ਕੀਤੇ, ਜਿਸ ਤਰ੍ਹਾਂ ਸਕੀਮਾਂ ਦਿੱਤੀਆਂ, 2-2 ਹਜ਼ਾਰ ਰੁਪਏ ਕਿਸਾਨਾਂ ਨੂੰ ਪਾਉਂਦੀ ਰਹੀ ਹਰ ਵੇਲੇ, ਤਕਰੀਬਨ ਹਰ ਮਹੀਨੇ ਤਕਰੀਬਨ 2-2 ਹਜ਼ਾਰ ਰੁਪਏ ਦਿੰਦੀ ਰਹੀ। ਕੀ ਲੱਗਦਾ ਕਿ ਫਿਰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ?
ਉਹ ਜਿਹੜੇ ਪੈਸੇ ਆ ਨਾ, ਉਹ ਡਰਾਮਾ ਜਿਹਾ ਹੀ ਆ, ਕਦੇ ਕਿਸੇ ਕਿਸੇ ਨੂੰ ਮਿਲਦੇ ਆ, ਬਹੁਤੇ ਵਿਚਾਰੇ ਦੇ ਧੱਕੇ ਹੀ ਖਾਂਦੇ ਆ। ਬਹੁਤ ਜਿਹੜੇ ਆਮ ਜਾ ਕੇ ਕਰ ਲੈਂਦੇ ਪੈਰਵਾਈ, ਉਹਨਾਂ ਦੇ ਤੇ ਕਈਆਂ ਵਿਚਾਰਿਆਂ ਨੂੰ ਖਾਤਿਆਂ 'ਚ ਆਉਂਦੇ ਹੀ ਨਹੀਂ ਪਏ, ਲੋਕੀ ਵਿਚਾਰੇ ਕਾਪੀਆਂ ਲੈ ਕੇ ਬੈਂਕਾਂ 'ਚ ਤੁਰੇ ਫਿਰਦੇ ਆ ਤੇ ਕਿਸੇ ਨੂੰ ਪੈਸਾ ਨਹੀਂ ਮਿਲਦਾ। ਬਾਕੀ ਇਹ ਆ ਵੀ ਕੇਂਦਰ ਸਰਕਾਰ ਦਾ ਇਹੋ 2000 ਰਿਸ਼ਵਤ ਵਾਲਾ ਹਿਸਾਬ ਆ ਵੀ ਕਿਸਾਨਾਂ ਨੂੰ ਇੱਕ ਰਿਸ਼ਵਤ ਹੀ ਦੇਣੀ ਆ, ਹੋਰ ਕੋਈ ਵੋਟ ਦਾ ਤੇ ਇਹਦੇ ਵਿੱਚ ਹੈ ਨਹੀਂ ਕੋਈ ਵੀ।
ਠੀਕ ਕਹਿੰਦੇ ਕਿ 2000 ਰੁਪਏ ਕਿ ਰਿਸ਼ਵਤ ਦੇਣ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲ ਹੁਣ ਵੀ ਭਾਈ ਸਾਹਿਬ ਜੀ, ਸਰਪੰਚ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਾਬਕਾ ਸਰਪੰਚ ਵੀ ਰਹੇ ਹੋ ਪਿੰਡ ਦੇ, ਕਿਸ ਤਰੀਕੇ ਨਾਲ ਵੇਖਦੇ ਹੋ ਹੁਣ ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ ਸਰਕਾਰ ਨੂੰ, ਜਦੋਂ ਕਿਉਂਕਿ ਵੋਟਾਂ ਮੰਗਣ ਲਈ ਲੀਡਰਾਂ ਨੇ ਘਰਾਂ 'ਚ ਆਉਣਾ ਆ, ਤੁਹਾਨੂੰ ਵੀ ਪਤਾ, ਤੁਸੀਂ ਵੇਖਦੇ ਹੀ ਹੋ ਹਰ ਵਾਰੀ ਪ੍ਰਚਾਰ ਪ੍ਰਸਾਰ ਚੱਲਣਾ ਹੀ ਚੱਲਣਾ ਹੈ, ਕਿਹੜੇ ਮੁੱਦੇ ਰੱਖੇ ਜਾਣਗੇ ਸਾਹਮਣੇ?
ਇਹ ਮੁੱਦੇ ਇਹੋ ਰੱਖਣੇ ਆ ਜੀ ਵੀ ਕੁਲਦੀਪ ਸਿੰਘ ਧਾਰੀਵਾਲ ਨੂੰ ਆਪਾਂ ਵੋਟ ਪਾਵਾਂਗੇ ਤੇ ਉਹਨੂੰ ਕਾਮਯਾਬ ਕਰਾਂਗੇ ਤੇ ਉਹਨਾਂ ਗਾੜੀ ਸਰਕਾਰ ਚੁਣਨੀ ਹੈ। ਸਾਡਾ ਫਰਜ਼ ਹੈ ਵੋਟ ਪਾਉਣ ਦਾ, ਅਸੀਂ ਜ਼ਰੂਰ ਪਾਵਾਂਗੇ ਤੇ ਆਮ ਪਾਰਟੀ ਨੂੰ ਵੋਟ ਅੱਗੇ ਵੀ ਪਾਈਆਂ, ਪੰਜਾਬ ਸਰਕਾਰ ਤਾਂ ਹੀ ਬਣੀ ਹੈ ਤੇ ਲੋਕਾਂ ਦੀ ਜਨਤਾ ਨੇ ਬਹੁਤ ਵੋਟ ਪਾਈ ਹੈ ਤੇ ਫਿਰ ਸਰਕਾਰ 92 ਸੀਟਾਂ ਲੈ ਕੇ ਤੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੁਣ ਵੀ ਇਸੇ ਤਰ੍ਹਾਂ ਹੀ ਵੋਟਾਂ ਪੈਣਗੀਆਂ ਤੇ ਕੋਈ ਗੱਲ ਨਹੀਂ, ਐਮਪੀ ਬਣਨਗੇ।
ਠੀਕ ਹੈ, ਠੀਕ। ਹੋਰ ਵੀ ਸਾਡੇ ਨਾਲ ਵੀਰ ਜੀ ਨੌਜਵਾਨ ਵੀ ਸਾਡੇ ਨਾਲ ਜੁੜੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਨੌਜਵਾਨ ਹੋ, ਕਿਉਂਕਿ ਨੌਜਵਾਨਾਂ ਨੂੰ ਜ਼ਿਆਦਾ ਆਪਣਾ ਭਵਿੱਖ ਵੇਖਣਾ ਹੁੰਦਾ ਵੀ ਸਾਨੂੰ ਸਰਕਾਰੀ ਨੌਕਰੀਆਂ ਮਿਲਣ, ਕਿਤੇ ਨਾ ਕਿਤੇ ਇੱਥੇ ਰੋਜ਼ਗਾਰ ਮਿਲੇ, ਇੱਥੇ ਆਪਣੇ ਭਾਰਤ ਨੂੰ, ਪੰਜਾਬ ਨੂੰ ਛੱਡ ਕੇ ਵਿਦੇਸ਼ਾਂ 'ਚ ਨਾ ਜਾਣਾ ਪਵੇ, ਫਿਰ ਕਿਹੜੇ ਮੁੱਦੇ ਰੱਖੇ ਜਾਣਗੇ ਸਾਹਮਣੇ?
ਮੈਂ ਤਾਂ ਜੀ ਜ਼ਿਆਦਾਤਰ ਪ੍ਰੈਫਰ ਕਰਦਾ ਵੀ ਹੋਸਪਿਟਲਾਂ 'ਚ ਸੁਧਾਰ ਆਵੇ, ਜਿਹੜੇ ਗਰੀਬ ਲੋਕ ਨੇ ਦਵਾਈ ਲੈਣ ਜਾਂਦੇ ਨੇ, ਮੈਂ ਬੜੇ ਤੜਫਦੇ ਵੀ ਵੇਖੇ ਆ। ਪਰ ਹੁਣ ਮੈਨੂੰ ਜਿਹੜੀ ਇਹ ਸਰਕਾਰ ਆ ਨਾ, ਇਹਦਾ ਮੈਨੂੰ ਲੱਗਾ ਥੋੜ੍ਹਾ ਜਿਹਾ ਨਾ ਇਹਨਾਂ ਸਖਤਾਈ ਕੀਤੀ ਆ, ਜਾਂਦੇ ਡਾਕਟਰ ਵੀ ਬੈਠੇ ਹੁੰਦੇ ਨੇ, ਦਵਾਈ ਵੀ ਮਿਲਦੀ ਆ, ਅਤੇ ਇਸ ਕਰਕੇ ਮੈਂ ਤਾਂ ਧਾਰੀਵਾਲ ਸਾਹਿਬ ਨੂੰ ਪ੍ਰੈਫਰ ਕਰੂੰਗਾ।
ਪਰ ਲੋਕ ਸਭਾ ਦੀਆਂ ਚੋਣਾਂ ਦੀ ਗੱਲ ਆਪਾਂ ਕਰ ਰਹੇ ਹਾਂ, ਜਿਸ ਤਰੀਕੇ ਤੁਸੀਂ ਹਸਪਤਾਲਾਂ ਦੀ ਗੱਲ ਕੀਤੀ ਆ, ਕੇਂਦਰ ਸਰਕਾਰ ਦੇ ਵੀ ਵੱਡੇ ਪ੍ਰੋਜੈਕਟ ਹੁੰਦੇ, ਜਿਸ ਤਰੀਕੇ ਨਾਲ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਪੂਰੇ ਪੰਜਾਬ ਅੰਦਰ ਜਿਹੜਾ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਕੀ ਲੱਗਦਾ ਕਿ ਇਹਨਾਂ ਚੀਜ਼ਾਂ ਦਾ ਵੀ ਅਸਰ ਪੈਂਦਾ ਕਿਤੇ?
ਇਹਨਾਂ ਚੀਜ਼ਾਂ ਦਾ ਅਸਰ ਤਾਂ ਹੈਗਾ ਜੇ, ਚਲੋ ਸੜਕਾਂ ਬਣ ਰਹੀਆਂ ਆ, ਬੈਨੀਫਿਟ ਤਾਂ ਹੈਗਾ ਹੀ ਆ, ਪਰ ਜ਼ਿਆਦਾ ਤਾਂ ਮੈਂ ਇਹੋ ਧਾਰੀਵਾਲ ਸਾਹਿਬ ਨੂੰ ਹੀ ਪ੍ਰੈਫਰ ਕਰੂੰਗਾ, ਇਹਨਾਂ ਨੂੰ ਵੋਟ ਪਾਊਂਗਾ। ਹਾਂਜੀ।
ਠੀਕ ਹੈ। ਹਾਂਜੀ, ਤੁਸੀਂ ਵੀ ਨੌਜਵਾਨ ਹੋ, ਸੋਚ ਹੁੰਦੀ ਆ ਕਿਤੇ ਨਾ ਕਿਤੇ ਕਿ ਇੱਥੇ ਰੋਜ਼ਗਾਰ ਮਿਲੇ, ਇੱਥੇ ਵਧੀਆ ਜੌਬ ਮਿਲੇ। ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ ਜਦੋਂ ਲੀਡਰ ਘਰਾਂ 'ਚ ਵੋਟਾਂ ਮੰਗਣ ਆਉਣਗੇ, ਕੀ ਮੰਗ ਕੀਤੀ ਜਾਊਗੀ?
ਮੈਂ ਜੀ ਪ੍ਰੈਫਰ ਕਰਦਾ ਜੋਬ ਨੂੰ, ਕਿਉਂਕਿ ਜੇ ਪਿਛਲੀ ਆਪਾਂ ਸਰਕਾਰਾਂ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਪਹਿਲਾਂ ਆਪਣੇ ਰਹੇ ਆ ਕਾਂਗਰਸ ਸਰਕਾਰ, ਉਹਨਾਂ ਨੇ ਇੱਕ ਵੀ ਸਾਨੂੰ ਜੋਬ ਨਹੀਂ ਰਿਕੁਆਇਰ ਨਹੀਂ ਕੀਤੀ। ਸੋ ਇਹ ਆਮ ਆਦਮੀ ਪਾਰਟੀ ਆਈ ਸੀ ਜਦੋਂ, ਉਹਨਾਂ ਨੇ ਫਸਟ ਈਅਰ ਵਿੱਚ ਹੀ ਸਾਨੂੰ ਜੋਬ ਦੇ ਦਿੱਤੀ ਇਹਨਾਂ ਨੇ, ਹੈ ਨਾ। ਕਾਫੀ ਜ਼ਿਆਦਾ ਹੁਣ ਵੀ ਅਸੀਂ ਅਪਲਾਈ ਕਰ ਰਹੇ ਹਾਂ। ਸੋ then future ਅਸੀਂ ਆਪਣਾ ਅਸੀਂ ਫਿਊਚਰ ਬਰਾਈਟ ਦੇਖਦੇ ਹਾਂ ਫਿਊਚਰ ਵਿੱਚ ਅਸੀਂ।
ਕੀ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ ਸਰਕਾਰਾਂ ਦੀ, ਤੇ ਸਰਕਾਰਾਂ ਵਧੀਆ ਕਰ ਸਕਦੀਆਂ ਨੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਵੱਡੇ ਪੱਧਰ ਤੇ ਪੰਜਾਬ ਨੂੰ ਛੱਡ ਕੇ ਨੌਜਵਾਨ ਜਾਂਦੇ ਨੇ, ਉਹ ਇੱਥੇ ਹੀ ਰਹਿ ਕੇ ਜੌਬ ਕਰ ਸਕਦੇ ਨੇ?
ਜੀ ਬਿਲਕੁਲ, ਮਿਹਨਤ ਕਰਨੀ ਚਾਹੀਦੀ ਹੈ ਜੀ। ਮੇਰੇ ਕਜ਼ਨ ਹੋਣੀ ਫੌਜ ਵਿੱਚ ਹੋਏ ਨੇ, ਸੋ ਉਹਨਾਂ ਨੇ ਬਹੁਤ ਮਿਹਨਤ ਕੀਤੀ। ਸੋ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਜੀ, ਮਿਹਨਤ ਨਾਲ ਸਭ ਕੁਝ ਮਿਲਦਾ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਫੌਜ ਤੋਂ ਰਿਟਾਇਰਮੈਂਟ ਆਏ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਜਿਸ ਤਰੀਕੇ ਨਾਲ ਪ੍ਰਚਾਰ ਵੀ ਸ਼ੁਰੂ ਹੋ ਜਾਣਾ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਪਰ ਇੱਥੇ ਸੱਥ ਲੱਗੀ ਹੋਈ ਆ, ਸੱਥ 'ਚ ਬਹਿ ਕੇ ਰੋਜ਼ ਗੱਲਾਂ ਚੱਲਦੀਆਂ ਹੋਣੀਆਂ, ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ? ਕਦੀ ਮੁੱਦੇ ਵੀ ਗੌਰ ਕੀਤੀ ਜਾਂਦੀ ਹੈ ਸੱਥਾਂ 'ਚ ਬਹਿ ਕੇ ਵੀ ਇਸ ਵਾਰੀ ਆਹ ਮੁੱਦੇ ਰੱਖਾਂਗੇ, ਇਸ ਮੁੱਦਿਆਂ ਤੇ ਗੱਲ ਕਰਕੇ ਵੋਟ ਪਾਵਾਂਗੇ?
ਸਭ ਤੋਂ ਜ਼ਿਆਦਾ ਮੁੱਦੇ ਜੀ ਵਿਕਾਸ, ਕਿ ਪਿੰਡਾਂ ਦੇ ਵਿਕਾਸ ਹੋਣਾ ਚਾਹੀਏ, ਪਿੰਡਾਂ ਦੇ ਜੋ ਪਾਣੀ ਲੋਕਾਂ ਦੇ ਘਰਾਂ ਤੋਂ ਵੜਦਾ ਉਹ ਨਿਕਲਣਾ ਚਾਹੀਏ। ਪਰ ਧਾਰੀਵਾਲ ਸਾਹਿਬ ਨੇ ਸਾਡੇ ਪਿੰਡ ਦਾ ਕਾਫੀ ਵਿਕਾਸ ਕਰਾਇਆ ਹੈ। ਸਾਡੇ ਪਿੰਡ ਦਾ ਇੱਕ ਛੱਪੜ ਆ, ਛੱਪੜ ਬਣਨਾ ਤੇ 19 ਲੱਖ ਰੁਪਇਆ ਸਾਡੇ ਪਿੰਡ ਨੂੰ ਉਹਨਾਂ ਨੇ ਦੇ ਦਿੱਤਾ ਆ। ਤੇ ਆ ਜਦੋਂ ਹੁਣ ਕਣਕਾਂ ਵੱਢੀਆਂ ਜਾਂਦੀਆਂ, ਛੱਪੜ ਦਾ ਕੰਮ ਜਿਹੜਾ ਸ਼ੁਰੂ ਹੋ ਜਾਏਗਾ। ਇੱਕ ਸਾਡੇ ਪਿੰਡ ਦਾ ਨਾਲਾ ਆ, ਨਾਲਾ ਨਿਕਲਣਾ ਆ, ਤੇ ਧਾਰੀਵਾਲ ਸਾਹਿਬ 'ਤੇ ਬੇਨਤੀ ਕੀਤੀ ਸੀ ਵੀ ਨਾਲਾ ਬਣਨਾ ਚਾਹੀਦਾ ਆ। 20 ਲੱਖ ਰੁਪਇਆ ਨਾਲੇ ਵਾਸਤੇ ਦਿੱਤਾ ਉਹਨਾਂ ਨੇ, ਤੇ ਉਹ ਮਨਜ਼ੂਰੀ ਲੈਣੀ ਪੈਣੀ ਆ ਸੈਂਟਰ ਗੌਰਮੈਂਟ ਕੋਲੋਂ ਵੀ ਜਿਹੜੀ ਆਪਣੇ ਬਾਈਪਾਸ ਨਿਕਲ ਰਹੀ, ਬਾਈਪਾਸ ਦੇ ਨਾਲ ਨਾਲੇ ਦੀ ਮਨਜ਼ੂਰੀ ਲੈਣੀ ਪੈਣੀ ਆ। ਤੇ ਉਹਨਾਂ ਆਖਿਆ ਤੁਹਾਨੂੰ ਮਨਜ਼ੂਰੀ ਲੈ ਕੇ ਦਵਾਵਾਂਗੇ। ਦੂਸਰਾ 2 ਸਾਲ ਦੇ ਵਿੱਚ ਇਹਨਾਂ ਜਿੰਨਾ ਕੰਮ ਕੀਤਾ, ਇਹਨਾਂ ਮੇਰਾ 70 ਸਾਲ ਦੇ ਪਹਿਲੋਂ ਕੰਮ ਨਹੀਂ ਹੋਇਆ।
ਪਰ ਤੁਸੀਂ ਲੰਮਾ ਸਮਾਂ ਜੌਬ ਕਰਕੇ ਆਏ ਹੋ, ਫਿਰ ਜੌਬ ਕਰਕੇ ਆਏ ਹੋ ਵੀ ਆਰਮੀ ਦੀ, ਠੀਕ ਹੈ ਜੀ, ਲੰਮਾ ਸਮਾਂ ਤੁਸੀਂ ਜਿਹੜਾ ਵਾ ਡਿਊਟੀਆਂ ਕੀਤੀਆਂ ਨੇ, ਪਰ ਜਿੱਥੇ ਮੁੱਦਿਆਂ ਦੀ ਗੱਲ ਹੁੰਦੀ ਆ, ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੀ ਧਾਰੀਵਾਲ ਸਾਹਿਬ ਨੇ ਵੀ ਕਾਫੀ ਵਾਰੀ ਕਿਹਾ ਕਿ 75 ਸਾਲਾਂ ਤੋਂ ਆਪਾਂ ਇੱਕੋ ਗੱਲ ਕਰਦੇ ਹੁੰਦੇ ਗਲੀਆਂ ਨਾਲੀਆਂ ਦੀ, ਹੋਰ ਵੀ ਮੁੱਦੇ ਕੋਈ ਰੱਖੇ ਜਾਣਗੇ ਸਾਹਮਣੇ? ਜਿਸ ਤਰੀਕੇ ਨਾਲ ਨੌਜਵਾਨਾਂ ਦੀ ਗੱਲ ਕਰੀਏ, ਹੋਰ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੀ ਗੱਲ ਕਰੀਏ, ਕਾਫੀ ਮੁੱਦੇ ਨੇ।
ਨਹੀਂ, ਨਸ਼ੇ ਦਾ ਤੇ ਪਹਿਲੋਂ ਨਸ਼ਾ ਤੇ ਹੁਣ ਇਹਨਾਂ ਆਪਣੇ ਆਮ ਪਾਰਟੀ ਦੇ ਨਸ਼ਾ ਨਹੀਂ ਸ਼ੁਰੂ ਕਰਨਾ, ਸ਼ੁਰੂ ਪਹਿਲੇ ਸਰਕਾਰਾਂ ਸ਼ੁਰੂ ਕੀਤਾ ਹੋਇਆ ਹੈ। ਪਰ ਹੁਣ ਨਸ਼ਾ ਜਿਹੜਾ ਅੱਗੇ ਨਾਲੋਂ ਫਰਕ ਹੈ। ਅੱਗੇ ਜਿਹੜਾ ਨਸ਼ਾ ਨਹੀਂ ਹੈ ਜਿੰਨਾ ਪਹਿਲੋਂ ਨਸ਼ਾ ਹੀ ਉਹਨਾਂ ਨਸ਼ਾ ਨਹੀਂ ਹੈ, ਨਸ਼ੇ ਤੇ ਕੋਈ ਨੱਥ ਪਾਈ ਗਈ ਆ ਤੇ ਗੌਰਮੈਂਟ ਕਾਫੀ ਕੁਝ ਕਰ ਰਹੀ ਹੈ ਨਸ਼ੇ ਦੇ ਬਾਰੇ, ਕੰਟਰੋਲ ਕਰ ਰਹੀ, ਕੰਟਰੋਲ ਹੋਏਗਾ।
ਫਿਰ ਕਿਹੜਾ ਲੀਡਰ ਚੁਣਿਆ ਜਾਊਗਾ ਇਸ ਵਾਰ ਫਿਰ?
ਵੀ ਅਸੀਂ ਤਾਂ ਆਉਂਦੇ ਵੀ ਆਮ ਪਾਰਟੀ ਦੇ ਲੀਡਰ ਚੁਣੇ ਜਾਣ, ਆਮ ਪਾਰਟੀ ਅੱਗੇ ਆਏ।
ਠੀਕ ਹੈ ਜੀ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਆਪਾਂ ਬੈਠੇ ਆ, ਸੱਥ ਲੱਗੀ ਹੋਈ ਆ, ਸੱਥ 'ਚ ਤੁਸੀਂ ਵੀ ਬੈਠੇ ਹੋਏ ਹੋ, ਵਿਚਾਰ ਚੱਲਦੀਆਂ ਨੇ, ਕਿਹੜੇ ਮੁੱਦਿਆਂ ਦੀ ਗੱਲ ਹੁੰਦੀ ਆ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਵੱਖ-ਵੱਖ ਸਾਰੇ ਗੱਲ ਕਰ ਰਹੇ ਨੇ, ਜਿਸ ਤਰੀਕੇ ਆਪਾਂ ਤੁਸੀਂ ਸੂਝਵਾਨ ਹੋ, ਤੁਸੀਂ ਵੀ ਗਵਰਨਮੈਂਟ ਜੌਬ ਤੋਂ ਰਿਟਾਇਰ ਹੋਏ ਹੋ, ਕਿਹੜੇ ਮੁੱਦੇ ਵੇਖਦੇ ਹੋ ਜਿਹੜੇ ਪੰਜਾਬ ਵਾਸਤੇ ਜ਼ਰੂਰੀ ਹੋਣਗੇ, ਜਿਨ੍ਹਾਂ ਨੂੰ ਵੇਖ ਕੇ ਵੋਟ ਪਾਈ ਜਾਊਗੀ?
ਸਭ ਤੋਂ ਪਹਿਲਾ ਮੁੱਦਾ ਕਿਸਾਨੀ ਦਾ, ਕਿਸਾਨੀ ਮਸਲਾ ਹੱਲ ਹੋਣਾ ਚਾਹੀਦਾ ਜੋ ਮਰਜ਼ੀ ਹੋਏ। ਦੂਜਾ ਬੇਰੁਜ਼ਗਾਰੀ ਦਾ, ਬੱਚੇ ਵਿਹਲੇ ਤੁਰੇ ਫਿਰਨ ਡਏ ਨੇ, ਕੋਈ ਬਾਹਰ ਨਿਕਲ ਜਾਂਦੇ, ਇੱਥੇ ਕੋਈ ਗੱਲਬਾਤ ਨਹੀਂ ਹੈਗੀ, ਇਹ ਹੱਲ ਹੋਣਾ ਚਾਹੀਦਾ।
ਹੋਰ ਕੀ ਮੁੱਦੇ ਹੋਣਗੇ ਜਦੋਂ ਲੀਡਰ ਵੋਟਾਂ ਮੰਗਣ ਆਉਣਗੇ, ਫਿਰ ਉਹਨਾਂ ਅਗਾੜੀ ਇਹ ਸਵਾਲ ਰੱਖੇ ਜਾਣਗੇ?
ਬਾਕੀ ਦੇ ਛੋਟੇ ਛੋਟੇ ਵਿਕਾਸ ਦੇ ਜਿਹੜੇ ਨੇ ਪਿੰਡਾਂ ਦੇ, ਉਹ ਵਧੀਆ ਹੋਣ ਡਿਆ, ਇਹ ਸਰਕਾਰ ਨੇ ਵਧੀਆ ਕੀਤਾ।
ਠੀਕ ਹੈ, ਲਗਾਤਾਰ ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ, ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਇੱਥੇ ਆਪਾਂ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਮੁੱਦੇ ਰੱਖੇ ਜਾਣਗੇ? ਇਸ ਵਾਰ ਵੋਟਾਂ ਆ ਰਹੀਆਂ ਨੇ, ਪ੍ਰਚਾਰ ਹੋਣਾ ਸ਼ੁਰੂ ਹੋ ਗਿਆ।
ਵੇਖੋ ਜੀ, ਐਤਕੀ ਤੇ ਮੁੱਦਾ ਇੱਕ ਸਭ ਤੋਂ ਵੱਡਾ ਸਾਡੇ ਪਿੰਡ ਦਾ ਹੈਗਾ ਡਿਸਪੈਂਸਰੀ ਦਾ। ਸਾਡੇ ਪਿੰਡ ਨਾ ਡਿਸਪੈਂਸਰੀ, ਨਾ ਪਸ਼ੂਆਂ ਦੀ ਕੋਈ ਡਿਸਪੈਂਸਰੀ। ਇਹ ਦੋ ਚੀਜ਼ਾਂ ਧਾਰੀਵਾਲ ਸਾਹਿਬ ਨੂੰ ਬੇਨਤੀ ਕਰਨੀ ਆ ਵੀ ਐਤਕੀ ਸਾਡੇ ਕਰੋ। ਧਾਰੀਵਾਲ ਸਾਹਿਬ ਦੀ ਇਹਨਾਂ ਦੀ ਆਮ ਪਾਰਟੀ ਸਰਕਾਰ ਬਣੇ, ਸਾਨੂੰ ਆਸ ਸੀ ਪੰਜਾਬ ਤੇ, ਪੰਜਾਬ ਨੂੰ ਵੋਟਾਂ ਪਾਈਆਂ, ਪੰਜਾਬ ਦੀ ਸਰਕਾਰ ਬਣੀ, ਕੇਂਦਰ ਦੀ ਵੀ ਇਹਨਾਂ ਦੀ ਬਣੇ, ਸਾਨੂੰ ਉਂਝ ਹੀ ਆਸ ਤੇ ਸਾਰਾ ਕੁਝ ਚੱਲੇ ਕੰਮ।
ਹੋਰ ਵੀ ਕੋਈ ਮੁੱਦੇ ਰੱਖੇ ਜਾਣਗੇ ਸਾਹਮਣੇ? ਤੁਸੀਂ ਬਹੁਤ ਵਧੀਆ ਮੁੱਦਾ ਰੱਖਿਆ ਕਿ ਪਿੰਡ ਵਾਸਤੇ ਜਿੱਥੇ ਪਸ਼ੂਆਂ ਲਈ ਜ਼ਰੂਰੀ ਆ, ਉੱਥੇ ਜੀਵ ਜੰਤੂ ਵਾਸਤੇ, ਜਿੱਦਾਂ ਆਮ ਜਨਤਾ ਵਾਸਤੇ ਵੀ ਸਹੂਲਤਾਂ ਮਿਲਣਗੀਆਂ, ਜਿੱਦਾਂ ਵੱਖ-ਵੱਖ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਕਲੀਨਿਕ ਖੋਲੇ ਜਾ ਰਹੇ ਆ, ਪਿੰਡ 'ਚ ਵੀ ਖੋਲ੍ਹਣਾ ਚਾਹੀਦਾ। ਹੋਰ ਵੀ ਕੋਈ ਮੁੱਦੇ ਰੱਖੇ ਜਾਣਗੇ?
ਬਸ ਮੁੱਦਾ ਇਹ, ਬਾਕੀ ਸਾਡੇ ਪਿੰਡ ਦੇ ਬਹੁਤ ਵਧੀਆ ਕੰਮ ਹੋ ਗਏ ਨੇ, ਸੜਕਾਂ, ਨਾਲੀਆਂ, ਗਲੀਆਂ ਸਭ ਬਣ ਗਈਆਂ, ਪੱਕੀਆਂ ਕਰਤੀਆਂ ਨੇ ਧਾਰੀਵਾਲ ਸਾਹਿਬ ਨੇ। ਪਰ ਇਹੋ ਦੋ ਤਿੰਨ ਮੁੱਦੇ ਨੇ ਸਾਡੇ, ਇਹ ਹੋ ਜਾਣ। ਇੱਕ ਨਾਲੇ ਦਾ ਵਾ, ਨਾਲੇ ਦਾ ਪਾਣੀ ਜਾਣਾ ਚਾਹੀਦਾ ਗੰਦੇ ਨਾਲੇ 'ਚ ਨਿਕਾਸ ਹੋਣਾ ਚਾਹੀਦਾ, ਉਹ ਥੋੜ੍ਹਾ ਜਿਹਾ ਰਹਿ ਗਿਆ ਬਾਹਰ ਦਾ। ਬਾਕੀ ਸਾਰਾ ਕੰਮ ਬਹੁਤ ਵਧੀਆ ਹੋਇਆ, ਧਾਰੀਵਾਲ ਸਾਹਿਬ ਕੀਤਾ ਵਧੀਆ।
ਠੀਕ ਹੈ, ਸਾਡੇ ਨਾਲ ਉੱਥੇ ਨੌਜਵਾਨ ਵੀਰ ਜੀ ਬੈਠੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲ। ਹਾਂਜੀ, ਮੈਂ ਵੇਖਿਆ ਤੁਸੀਂ ਪ੍ਰਾਈਵੇਟ ਜੌਬ ਕਰਦੇ ਹੋ, ਦੱਸ ਰਹੇ ਸੀ ਸਾਰੇ ਵੀਰ ਜੀ ਨੇ ਵੀ ਕਿ ਡਾਕਟਰੀ ਦੀ ਦੁਕਾਨ ਤੇ ਕਿਤੇ ਕੰਮ ਕਰਦੇ ਹੋ। ਕੀ ਲੱਗਦਾ ਕਿ ਕਿਹੜੇ ਰੱਖੇ ਜਾਣਗੇ ਕਿ ਤੁਹਾਨੂੰ ਵੀ ਜੌਬ ਮਿਲਣੀ ਚਾਹੀਦੀ ਆ, ਤੁਸੀਂ ਵੀ ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਕਰ ਸਕਦੇ ਹੋ?
ਹਾਂਜੀ, ਸਰਕਾਰੀ ਨੌਕਰੀਆਂ ਖੁੱਲ੍ਹਣੀਆਂ ਚਾਹੀਦੀਆਂ। ਪਿੰਡ 'ਚ ਬੇਰੁਜ਼ਗਾਰੀ ਬੜੀ ਆ, ਸਾਰੇ ਮੁੰਡੇ ਉੱਦਾਂ ਤੁਰੇ ਫਿਰਦੇ ਆ, ਪ੍ਰਾਈਵੇਟ ਜੋਬ ਕਰਦੇ ਆ। ਪ੍ਰਾਈਵੇਟ ਜੋਬ ਤੁਹਾਨੂੰ ਪਤਾ ਹੀ ਸੈਲਰੀ ਘੱਟ ਤੋਂ ਘੱਟ ਮਿਲਦੀ ਆ। ਇਹ ਆ ਵੀ ਸਰਕਾਰੀ ਮਿਲਣ, ਵਧੀਆ ਸੈਲਰੀਆਂ ਮਿਲਣ। ਇਹ ਆ ਵੀ ਨਸ਼ੇ ਪੱਤੇ ਨੂੰ ਲੋਕੀ ਘੱਟ ਵੀ ਹੁਣ ਧਿਆਨ ਰੱਖਣ।
ਤੁਸੀਂ ਪਹਿਲਾਂ ਵੀ ਵੋਟ ਪਾਈ ਕਿ ਪਹਿਲੀ ਵਾਰੀ ਪਾਉਣੀ ਆ ਜੀ?
ਪਹਿਲੀ ਵਾਰੀ ਪਾਉਣੀ ਜੀ।
ਪਹਿਲੀ ਵਾਰੀ ਵੋਟ ਪਾਉਣੀ ਆ, ਪਹਿਲੀ ਵਾਰੀ ਵੋਟ ਪਾਉਣੀ ਆ, ਪਰ ਕੋਈ ਮਨਸੂਬੇ ਰੱਖੇ ਹੋਣੇ ਵੀ ਇਸ ਵਾਰ ਜਿਹੜਾ ਜਦੋਂ, ਕਿਉਂਕਿ ਪਹਿਲਾਂ ਸਰਕਾਰ ਪਿਤਾ ਜੀ ਬਣਾਉਂਦੇ ਸੀ, ਚਾਚੇ ਤਾਏ ਬਣਾਉਂਦੇ ਸੀ, ਪਰ ਐਰਕਾ ਸਰਕਾਰ ਤੁਸੀਂ ਬਣਾਉਣੀ ਆ, ਫਿਰ ਸੋਚਿਆ ਹੋਣਾ ਵੀ ਯਾਰ ਕੋਈ ਜਿਹੜਾ ਲੀਡਰ ਆਏਗਾ ਵੋਟਾਂ ਮੰਗਣ ਲਈ ਪਹਿਲਾਂ ਉਹਨਾਂ ਗੜੀ ਸਵਾਲ ਰੱਖਾਂਗੇ।
ਸਵਾਲ ਤਾਂ ਭਾਜੀ ਰੱਖਾਂਗੇ ਜੀ। ਹਾਂਜੀ, ਇਹ ਆ ਵੀ ਸਾਰਿਆਂ ਨੂੰ ਬੇਰੁਜ਼ਗਾਰੀ ਜਿੱਦਾਂ ਦੂਰ ਹੋਊਗੀ, ਚੰਗੀ ਸਰਕਾਰ ਆਊਗੀ ਅਤੇ ਬੱਚੇ ਜਿਹੜੇ ਨਸ਼ਿਆਂ ਤੋਂ ਬਚਣਗੇ।
ਠੀਕ ਹੈ,
ਇੱਦਾਂ ਨਸ਼ਾ ਤੁਹਾਨੂੰ ਪਤਾ ਹੀ ਹੈ ਕਿੰਨਾ ਹੋ ਗਿਆ, ਲੋਕ ਬਾਹਰ ਤੁਰੇ ਜਾਂਦੇ ਆ। ਆਪਣੇ ਲੋਕਾਂ ਨੂੰ ਇਹ ਆ ਵੀ ਅਸੀਂ ਆਪਣੀ ਜਵਾਨੀ ਬਚਾ ਲਈਏ, ਇੱਥੇ ਸਭ ਕੁਝ ਹੋਊਗਾ ਅਤੇ ਇੱਥੇ ਆਪੇ ਮਾਪੇ ਜਿਹੜੇ ਸਭ ਅੱਖਾਂ ਦੇ ਸਾਹਮਣੇ ਰਹਿਣਗੇ, ਠੀਕ ਨਹੀਂ?
ਜੀ
ਉੱਦਾਂ ਬਾਹਰ ਲੋਕ ਤੁਰੇ ਜਾਂਦੇ ਆ ਅਤੇ ਇੱਥੇ ਸਭ ਕੁਝ ਇੱਥੇ ਮਿਲੇ ਤਾਂ ਕੀ ਲੋੜ ਆ ਬਾਹਰ ਜਾਣ ਦੀ।
ਠੀਕ ਹੈ। ਲਗਾਤਾਰ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਇੱਥੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਇੱਥੇ ਜਦੋਂ ਨੌਕਰੀਆਂ ਮਿਲਣਗੀਆਂ ਤੇ ਨੌਜਵਾਨ ਕਿਤੇ ਵਿਦੇਸ਼ਾਂ ਵੱਲ ਨੂੰ ਵੀ ਨਹੀਂ ਜਾਣਗੇ। ਪੰਜਾਬ ਜਿਹੜਾ ਦਿਨੋਂ ਦਿਨ ਖਾਲੀ ਹੁੰਦਾ ਜਾਂਦਾ, ਖਾਲੀ ਨਹੀਂ ਹੋਊਗਾ। ਸਾਡੇ ਨਾਲ ਸਾਬਕਾ ਸਰਪੰਚ ਨੇ ਵੀ ਸਾਡੇ ਨਾਲ ਆਪਾਂ ਗੱਲ ਕਰਾਂਗੇ। ਹਾਂ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੇਖਦੇ ਆ ਕਿ ਤੁਸੀਂ ਸਾਬਕਾ ਸਰਪੰਚ ਵੀ ਰਹੇ ਹੋ, ਪਰ ਇਸ ਵਾਰ ਕਿਹੜੇ ਮੁੱਦੇ ਰਹਿਣਗੇ?
ਐਤਕੀ ਸਾਡਾ ਪਹਿਲਾ ਮੁੱਦਾ, ਸਾਡਾ ਸਕੂਲ ਇੱਕ ਛੇਵੀਂ ਦਾ ਹੀ ਰਿਹਾ।
ਹਾਂਜੀ ਹਾਂਜੀ
ਡਾਕਟਰ ਸਾਹਿਬ ਨੂੰ ਵੀ ਕਹਿੰਦੇ ਰਹੇ ਆ, ਹੱਬਰ ਸਾਹਿਬ ਨੂੰ ਵੀ ਕਹਿੰਦੇ ਰਹੇ ਆ ਕਿ ਸਾਡਾ ਜਿਹੜਾ ਸਕੂਲ ਹੈ ਇਹ 10ਵੀਂ ਦਾ ਹੋਣਾ ਚਾਹੀਦਾ। ਸਾਡਾ ਅੱਡਾ ਜਿਹੜਾ ਹੈ, ਅਜੇ ਤੱਕ ਇਹਨਾਂ ਨੂੰ ਇੰਨੀਆਂ ਚਿਰ ਵੋਟਾਂ ਪਾਉਂਦੇ ਰਹੇ ਆ, ਲਾਰਾ ਹੀ ਲਾ ਕੇ ਜਾਂਦੇ ਰਹੇ ਵੀ ਅਸੀਂ ਅੱਡਾ ਤੁਹਾਡਾ ਪੱਕਾ ਕਰਾਂਗੇ।
ਜੀ ਜੀ।
ਅਸੀਂ ਵੋਟਾਂ ਤਾਂ ਜ਼ਰੂਰ ਪਾਉਂਦੇ ਇਹਨਾਂ ਨੂੰ, ਪਰ ਸਾਡੇ ਬੱਚਿਆਂ ਦਾ ਜਿਹੜਾ ਕੰਮ ਹੈ ਉਹ ਨਹੀਂ ਕਰਦੇ।
ਠੀਕ ਹੈ,
ਵਿਕਾਸ ਦੇ ਕੰਮ ਤਾਂ ਸਾਡੇ ਚਲੋ ਥੋੜ੍ਹੇ ਥੋੜ੍ਹੇ ਚੱਲਣ ਡਏ ਨੇ ਮਾੜੇ ਮੋਟੇ। ਇੱਕ ਗਰੀਬਾਂ ਵਾਸਤੇ ਕਦੀ ਨਹੀਂ ਇਹਨਾਂ ਆਖਿਆ ਵੀ ਅਸੀਂ ਗਰੀਬ ਦਾ ਕਮਰਾ ਡਿੱਗਣ ਡਿਆ, ਉਹਦਾ ਕਮਰਾ ਬਣਾ ਕੇ ਦੇਈਏ।
ਵੋਟਾਂ ਅਸੀਂ ਜ਼ਰੂਰ ਪਾਉਂਦੇ ਇਹਨਾਂ ਨੂੰ।
ਪਰ ਹੁਣ ਇਸ ਵਾਰ ਜਿਹੜੀ ਸਰਕਾਰ ਚੁਣਨੀ ਹੈ, ਮੁੱਦੇ ਰੱਖੇ ਜਾਣਗੇ ਸਾਹਮਣੇ ਕਿ ਜਿਹੜੇ?
ਹਾਂ, ਮੁੱਦੇ ਰੱਖੇ ਜਾਣਗੇ, ਮੁੱਦੇ ਰੱਖੇ ਜਾਣਗੇ ਜੀ।
ਹਾਂਜੀ,
ਜਦੋਂ ਲੀਡਰ ਆਏਗਾ ਮੁੱਦੇ ਰੱਖੇ ਜਾਣਗੇ। ਜੇ ਲੀਡਰ ਮਹਾਰਾਜ ਕਿਰਪਾ ਹੋ ਗਈ ਇਹਨਾਂ ਦੇ ਧਾਰੀਵਾਲ ਤੇ, ਤੇ ਫਿਰ ਤੇ ਉਹਨਾਂ ਕੋਲ ਕੰਮ ਅਸੀਂ ਪੂਰੇ ਕਰਾਉਣੇ ਆ, ਕਿਉਂਕਿ ਸਾਡਾ ਸਕੂਲ ਦਾ ਕੰਮ ਜਿਹੜਾ ਆ ਉਹ 10ਵੀਂ ਦਾ ਹੋਣਾ ਚਾਹੀਦਾ। ਇੱਕ ਅੱਡਾ ਸਾਡਾ ਡਾਕਟਰ ਸਾਹਿਬ ਵੀ ਬਣਦੇ ਰਹੇ ਨੇ, ਹੱਬੜ ਦਾ ਵੀ ਬਣਦਾ ਰਿਹਾ, ਉਹਦਾ ਡੈਡੀ ਬਣਦਾ ਰਿਹਾ। ਐਤਕੀ ਪੱਕਾ ਕਰ ਦਾਂਗੇ ਜੀ, ਐਤਕੀ ਤੁਹਾਡਾ ਅੱਡਾ ਜਿਹੜਾ ਪੱਕਾ ਹੋ ਜਾਊ। ਉਹ ਰੋਖਿਆਂ ਵਾਲੇ ਲੈ ਗਏ, ਸਾਡਾ ਅੱਡਾ ਨਹੀਂ ਬਣਿਆ।
ਪਰ ਇਹ ਵੱਡਾ ਮੁੱਦਾ ਸਾਹਮਣੇ ਰੱਖਿਆ ਜਾਊਗਾ, ਲੀਡਰਾਂ ਨਾਲ ਗੱਲਬਾਤ ਕੀਤੀ ਜਾਊਗੀ ਫਿਰ।
ਹਾਂਜੀ ਹਾਂਜੀ, ਗੱਲਬਾਤ ਕੀਤੀ ਜਾਊਗੀ ਜੀ।
ਠੀਕ ਹੈ। ਜਿਸ ਤਰੀਕੇ ਨਾਲ ਆਪਾਂ ਵੱਖ-ਵੱਖ ਤਰੀਕੇ ਨਾਲ ਗੱਲ ਕਰ ਰਹੇ ਹਾਂ, ਸਾਰੇ ਸੱਥ 'ਚ ਬੈਠੇ ਹੋਏ ਭਰਾ ਨੇ, ਬਜ਼ੁਰਗ ਨੇ, ਸਿਆਣੇ ਨੇ, ਬੱਚੇ ਨੇ, ਨੌਜਵਾਨ ਸਾਰੇ ਬੈਠੇ ਨੇ। ਕਿਤੇ ਨਾ ਕਿਤੇ ਰੋਜ਼ਗਾਰ ਦੀ ਗੱਲ ਚੱਲਦੀ ਹੈ, ਕਿਤੇ ਨਾ ਕਿਤੇ ਆਪਣੇ ਅੱਡੇ ਨੂੰ ਪੱਕਾ ਕਰਾਉਣ ਦੀ ਗੱਲ ਚੱਲਦੀ ਹੈ ਕਿ ਵੱਡੀਆਂ ਜਿਹੜੀਆਂ ਡਿਮਾਂਡਾਂ ਰੱਖੀਆਂ ਹੋਈਆਂ ਤੇ ਵੱਡੇ ਜਿਹੜੇ ਮੁੱਦੇ ਨੇ ਉਹ ਸਾਹਮਣੇ ਰੱਖੇ ਜਾਣਗੇ। ਹੋਰ ਵੀ ਵੀਰ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਲੋਕ ਸਭਾ ਦੀਆਂ ਚੋਣਾਂ ਨੂੰ? ਜਿਸ ਤਰ੍ਹਾਂ ਆਪਾਂ ਸਾਰੇ ਸੱਥ ਦੇ ਵਿੱਚ ਬੈਠੇ ਗੱਲ ਕਰ ਰਹੇ ਹਾਂ, ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ ਜਿਹੜੀ ਇਲੈਕਸ਼ਨ ਜਦੋਂ ਆਉਣੀਆਂ ਨੇ, ਹੁਣ ਲੀਡਰਾਂ ਨੇ ਘਰਾਂ 'ਚ ਆਉਣਾ ਆ, ਕਿਹੜੇ ਮੁੱਦੇ ਰੱਖੇ ਜਾਣਗੇ ਸਾਹਮਣੇ?
ਇਹੋ ਵੀ ਐਜੂਕੇਸ਼ਨ ਵਧੀਆ ਹੋਣੀ ਚਾਹੀਦੀ ਹੈ। ਸਾਡੇ ਇੱਥੇ ਮਤਲਬ ਅਜਨਾਲੇ ਵਿੱਚ ਕਾਲਜ ਹੈ ਜਿਹੜਾ, ਉਹ ਮਤਲਬ ਵਧੀਆ ਪ੍ਰੋਫੈਸਰ ਚੰਗੇ ਹੋਣ ਇੱਥੇ, ਮਤਲਬ ਸ਼ਹਿਰ ਜਿਹੜੇ ਬੱਚੇ ਜਾਂਦੇ ਅਤੇ ਇੱਥੇ ਵਧੀਆ ਮਤਲਬ ਹੋਣਾ ਚਾਹੀਦਾ।
ਪਰ ਕੇਂਦਰ ਦੀ ਸਰਕਾਰ ਬਣਾਉਣੀ ਆ ਤੁਸੀਂ ਇਸ ਵਾਰ, ਵੋਟ ਪਾਉਂਦਾ ਵੀ ਤੁਸੀਂ ਪਾਉਂਦੇ ਰਹੇ ਹੋ ਨਾ ਵੋਟ, ਐਰਕਰ ਵੀ ਵੋਟ ਪਾਉਣੀ ਆ, ਪਰ ਤੁਸੀਂ ਕੇਂਦਰ ਦੀ ਸਰਕਾਰ ਬਣਾਉਣੀ ਆ। ਕੇਂਦਰ ਕੋਲੋਂ ਕਿਹੋ ਜਿਹੀ ਸਰਕਾਰ ਬਣਾਉਣੀ ਚਾਹੋਗੇ ਜਿਹੜੀ ਵਿਕਾਸ ਕਰੇ, ਕਿਹੋ ਜਿਹੇ ਡਿਮਾਂਡਾਂ ਰੱਖੋਗੇ, ਕਿਹੜੇ ਮੁੱਦੇ ਰੱਖੇ ਹੋਣੇ ਕੁਛ?
ਮੁੱਦੇ ਤਾਂ ਇਹੋ ਹੀ ਆ ਜਿਹੜੇ ਐਜੂਕੇਸ਼ਨ ਵਾਲੇ, ਜਿਹੜੇ ਹੋਰ ਆਪਣੇ ਫਾਇਰ ਬ੍ਰਿਗੇਡ ਧਾਲੀਵਾਲ ਸਾਹਿਬ ਨੇ ਦਿੱਤਾ ਕਣਕਾਂ ਕੁਣਕਾਂ ਬਾਰੇ, ਉਹ ਵੀ ਬਹੁਤ ਵਧੀਆ ਕੰਮ ਕੀਤੇ ਆ। ਅਜਨਾਲੇ 'ਚ ਬਹੁਤ ਵਿਕਾਸ ਕੀਤਾ, ਬਾਥਰੂਮ ਲਈ ਜਗ੍ਹਾ ਨਹੀਂ, ਬਾਥਰੂਮ ਬਣਾਏ, ਸੜਕਾਂ ਬਣਾਈਆਂ, ਲਾਈਟਾਂ ਵਾਸਤੇ ਬਹੁਤ ਪ੍ਰਬੰਧ ਇਹਨਾਂ ਕੀਤੇ, ਬਹੁਤ ਵਧੀਆ ਕੰਮ ਕੀਤਾ।
ਠੀਕ ਹੈ, ਫਿਰ ਵੋਟ ਕਿਹੜੀ ਪਾਰਟੀ ਨੂੰ ਪਾ ਰਹੇ ਹੋ ਇਸ ਵਾਰ?
ਅਸੀਂ ਆਮ ਪਾਰਟੀ ਨੂੰ ਪਾਵਾਂਗੇ।
ਠੀਕ ਹੈ ਜੀ।
ਹਾਂਜੀ।
ਲਗਾਤਾਰ ਲੋਕ ਜਿੱਥੇ ਕਿ ਗੱਲ ਕਰ ਰਹੇ ਸੱਥ ਦੀ ਵੀ, ਇੱਥੇ ਸੱਥ ਜਿਹੜੀ ਹੈ ਸਾਰੀ ਆਮ ਆਦਮੀ ਪਾਰਟੀ ਧਾਰੀਵਾਲ ਸਾਹਿਬ ਨੂੰ ਵੋਟ ਪਾਉਣ ਦੀ ਗੱਲ ਕਰ ਰਹੀ ਆ। ਅਸੀਂ ਲਗਾਤਾਰ ਜਿਸ ਤਰੀਕੇ ਨਾਲ ਗੱਲ ਕਰ ਰਹੇ ਸੀ, ਬਾਬਾ ਜੀ ਨਾਲ ਫਿਰ ਗੱਲ ਕਰ। ਬਾਬਾ ਜੀ, ਆਪਾਂ ਗੱਲ ਤੁਹਾਡੇ ਨਾਲ ਪਹਿਲਾਂ ਵੀ ਕਰ ਰਹੇ ਸੀ ਕਿ ਕੇਂਦਰ ਸਰਕਾਰ ਨੇ ਵੀ ਵੱਡੇ ਪ੍ਰੋਜੈਕਟ ਤੇ ਜਿਸ ਤਰੀਕੇ ਨਾਲ ਆਪਾਂ ਪਿਛਲੇ 10 ਸਾਲ ਰਾਜ ਕੀਤਾ ਆ ਤੇ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਆ ਵੱਡੇ ਪੱਧਰ ਤੇ, ਜਿਸ ਤਰੀਕੇ ਨਾਲ ਭਾਰਤ ਮਾਤਾ ਯੋਜਨਾ ਬਣਾਈ ਗਈ, ਜਿਸ ਤਰੀਕੇ ਨਾਲ ਸੜਕਾਂ ਦਾ ਜਾਲ ਵਿਛਾਇਆ ਗਿਆ, ਵੱਡੇ ਕੰਮ ਵੀ ਕੀਤੇ ਨੇ, ਕਿਤੇ ਨਾ ਕਿਤੇ ਲੱਗਦਾ ਕਿ ਉਹ ਵੀ ਹੱਕਦਾਰ ਨੇ ਇਸ ਵੋਟਾਂ ਦੇ?
ਨਹੀਂ, ਕੰਮ ਤੇ ਉਹਨਾਂ ਵੀ ਚਲੋ ਕੀਤੇ ਜਿੰਨੇ ਪਹਿਲੋਂ ਮੋਹਨ ਸਿੰਘ ਦੀ ਸਰਕਾਰ ਰਹੀ, ਉਹਨਾਂ ਵੀ ਬੜੇ ਚਲੋ ਕੰਮ ਕੀਤੇ। ਸਰਕਾਰਾਂ ਬਣਾਉਂਦੇ ਹੀ ਲੋਕ ਕੰਮ ਕਰਨ ਵਾਸਤੇ ਹੀ ਨੇ, ਪਰ ਆਹ ਜਿਹੜਾ ਕਿਸਾਨਾਂ ਦਾ ਇਹਨਾਂ ਨੇ ਮੁੱਦਾ ਜਿਹੜਾ ਉਠਾਤਾ ਨਾ, ਇਹ ਤੇ ਬਹੁਤ ਮਾੜਾ ਇਹਨਾਂ ਨੇ ਕੀਤਾ ਕਿਸਾਨਾਂ ਨੂੰ ਵਿਚਾਰਿਆਂ ਨੂੰ। ਜੇ ਦਿੱਲੀ ਅਸੀਂ ਸਰਕਾਰ ਬਣਾਉਂਦੇ ਤੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਿੱਲੀ ਜਾਣ ਹੀ ਨਹੀਂ ਦੇਣਾ। ਐਡੀਆਂ ਐਡੀਆਂ ਵੱਡੀਆਂ ਕੰਧਾਂ ਉਹਨਾਂ ਬਾਰਡਰ 'ਤੇ ਨਹੀਂ ਪ੍ਰਬੰਧ ਇਹਨਾਂ ਕੀਤਾ ਜਿੰਨਾ ਇਹਨਾਂ ਨੇ ਕਿਸਾਨਾਂ ਵਾਸਤੇ ਕਰਤਾ। ਇਹ ਗੱਲ ਬਹੁਤ ਇਹਨਾਂ ਮਾੜੀ ਕੀਤੀ। ਇਸ ਕਰਕੇ ਸਾਡਾ ਸਾਰਾ ਪੰਜਾਬ ਹੀ ਇਹਨਾਂ ਦੇ ਮਤਲਬ ਮੋਦੀ ਦੇ ਬਰਖਲਾਫ ਹੈ ਜੀ। ਉਹਨੂੰ ਪਿੰਡਾਂ 'ਚੋਂ ਤਾਂ ਕੋਈ ਵੋਟ ਨਹੀਂ ਜੇ ਉਹਨੂੰ ਪਾ ਕੇ ਖੁਸ਼ ਹੈਗਾ, ਅਤੇ ਬਾਕੀ ਜੇ ਗਰੀਬਾਂ ਦਾ ਕੋਈ ਤੇ ਗਰੀਬਾਂ ਦਾ ਇਹ ਕੋਈ ਕੰਮ ਨਹੀਂ ਕਰਦੇ। ਸੈਂਟਰ ਤੋਂ ਸਰਕਾਰ ਦੀਆਂ ਆਉਂਦੀਆਂ ਆ ਜਿਹੜੀਆਂ ਗਲੀਆਂ ਦੀਆਂ ਸਕੀਮਾਂ, ਨਰੇਗਾ ਸਕੀਮਾਂ ਜਿਹੜੀਆਂ। ਪਰ ਆਹ ਦੋ ਚਾਰ ਵਿਚਾਰੇ ਮਜ਼ਦੂਰ ਜਿਹੜੇ ਗਰੀਬ ਨੇ, ਉਹ ਕਈ ਵਾਰ ਕਹਿੰਦੇ ਰਹਿੰਦੇ ਆ ਸਾਡੇ ਮਕਾਨ ਵਾਸਤੇ ਕੋਈ ਨਾ ਕੁਝ, ਉਹ ਮਕਾਨ ਦਾ ਉਹਨਾਂ ਦਾ ਕੁਝ ਨਹੀਂ ਬਣਦਾ। ਜੇ ਕੋਈ ਮਤਲਬ ਪਤਾ ਨਹੀਂ ਇਹ ਜਾਂ ਉੱਤੋਂ ਸਕੀਮਾਂ ਆਉਂਦੀਆਂ ਹੀ ਨਹੀਂ ਅਤੇ ਜਾਂ ਅਫਸਰ ਹੀ ਰਾਹ 'ਚ ਖਾ ਖੂ ਜਾਂਦੇ, ਸਾਨੂੰ ਇਸ ਗੱਲ ਦੀ ਸਮਝ ਨਹੀਂ। ਸਾਡੇ ਜਿਹੜੇ ਗਰੀਬ ਵਿਚਾਰੇ ਬੰਦੇ ਨੇ, ਉਹਨਾਂ ਦੀ ਕੋਈ ਬਾਤ ਨਹੀਂ ਪੁੱਛਣ ਡਿਆ ਇੱਥੇ ਇਸ ਸਰਕਾਰ ਦੇ ਵਿੱਚ।
ਪਰ ਕੀ ਲੱਗਦਾ ਫਿਰ ਕਿ ਹੁਣ ਜਦੋਂ ਲੀਡਰ ਆਉਣਗੇ ਫਿਰ ਉਹਨਾਂ ਨੂੰ ਪੁੱਛਿਆ ਜਾਊਗਾ ਇਹਨਾਂ ਚੀਜ਼ਾਂ ਬਾਰੇ?
ਬਿਲਕੁਲ ਪੁੱਛਿਆ ਜਾਊਗਾ ਜੀ, ਇਹਨਾਂ ਨੂੰ ਇਹਨਾਂ ਬਾਰੇ ਪੁੱਛਾਂਗੇ ਤੇ ਤਾਂ ਹੀ ਵੋਟਾਂ ਪੈਣਗੀਆਂ।
ਠੀਕ ਕਿ ਨਾ ਆਪਾਂ ਵੱਖ-ਵੱਖ ਤਰੀਕੇ ਨਾਲ ਗੱਲ ਕਰ ਰਹੇ ਹਾਂ ਤੇ ਹੋਰ ਸਾਡੇ ਨਾਲ ਵੀਰ ਜੀ ਵੀ ਜੇ ਇਸ ਤਰੀਕੇ ਨਾਲ ਲੇਬਰ ਦੀ ਆਪਾਂ ਵੱਡੀ ਗੱਲ ਹੁੰਦੀ ਹੈ ਵੀ ਲੇਬਰ ਵਾਲੇ ਵੀਰ ਵੀ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਦਿਹਾੜੀ ਕਰਦੇ ਨੇ ਸਾਰੀ ਦਿਹਾੜੀ।
ਹਾਂਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਲੇਬਰ ਕਰਨੀ ਹੁੰਦੀ ਹੈ, ਸਾਰੀ ਦਿਹਾੜੀ ਮਿਹਨਤ ਕਰਦੇ ਹੋ, ਪਰ ਵੋਟ ਤਾਂ ਤੁਸੀਂ ਵੀ ਪਾਉਣੀ, ਤੁਹਾਡੀ ਵੋਟ ਨਾਲ ਹੀ ਸਰਕਾਰ ਬਣਨੀ ਹੈ। ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ ਵੋਟਾਂ ਪਾਉਣ ਲਈ?
ਇਹ ਮੁੱਦੇ ਇਹੋ ਰੱਖੇ ਜਾਣਗੇ ਵੀ 70 ਸਾਲ ਪਾਏ ਅਸੀਂ ਵੋਟਾਂ ਪਾਉਂਦੇ ਰਹੇ, ਕਾਂਗਰਸ, ਅਕਾਲੀ, ਇਹ ਮੋਦੀ ਸਾਹਿਬ ਵੀ ਰਹੇ 10 ਸਾਲ, ਪਰ ਗਰੀਬ ਕਿਸੇ ਦਾ ਸੋਚਿਆ ਨਹੀਂ। ਇੱਕੋ ਲਾ ਇਹਨਾਂ ਰੱਖਿਆ ਵੀ ਅਸੀਂ ਕਣਕ ਹੀ ਦੇ ਰਹੇ ਹਾਂ। ਕਿਸੇ ਦਾ ਕਮਰਾ ਪਿਆ ਵੇਖੋ, ਕਿਸੇ ਦਾ ਕੋਈ ਸੌਰਿਆ ਗਰੀਬ ਕਿਸੇ ਦਾ। ਤੇ ਜੇ ਆਂਦੇ ਅਸੀਂ ਕਣਕ ਦੇ ਰਹੇ ਹਾਂ ਤਾਂ ਕਣਕ ਕਿਸਾਨਾਂ ਨੂੰ, ਜੱਟਾਂ ਨੂੰ ਵੀ ਨਰਮ ਮਿਲ ਰਹੀ ਹੈ, ਗਰੀਬ ਕਿਸੇ ਦਾ ਕਾਰਡ ਵੀ ਨਹੀਂ ਹਾਲੇ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ। ਫਿਰ ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ ਜਦੋਂ ਲੀਡਰ ਵੋਟਾਂ ਮੰਗਣ ਆਉਣਗੇ, ਕੀ ਉਹਨਾਂ ਗਾੜੀ ਸਵਾਲ ਰੱਖੇ ਜਾਣਗੇ?
ਮੁੱਦੇ ਇਹੋ ਰੱਖੇ ਜਾਣਗੇ, ਗਰੀਬ ਦਾ ਸੋਚੋ।
ਹਾਂਜੀ,
ਹਾਂਜੀ, ਗਰੀਬ ਦਾ ਸੋਚੋ ਨਾ, ਗਰੀਬ ਵੀ ਨੰਗ ਡਏ ਆ। ਕਿਸੇ ਦਾ ਕਮਰਾ ਨਹੀਂ ਬਣਿਆ, ਕਿਸੇ ਦਾ ਕੁਝ ਨਹੀਂ ਬਣਿਆ, ਬਹੁਤ ਮੰਦਾ ਹਾਲ ਹੈ, ਮਹਿੰਗਾਈ ਬੜੀ ਆ ਜੀ।
ਠੀਕ ਹੈ।
ਹਾਂਜੀ,
ਕਿਤੇ ਨਾ ਕਿਤੇ ਜਿੱਥੇ ਕਮਰੇ ਬਣਨੇ ਚਾਹੀਦੀ ਆ, ਮਹਿੰਗਾਈ ਨੂੰ ਵੀ ਨੱਥ ਪੈਣੀ ਚਾਹੀਦੀ ਆ, ਇਹਨਾਂ ਚੀਜ਼ਾਂ ਤੇ ਵੀ ਕੱਟਣੀ ਚਾਹੀਦੀ ਆ।
ਹਾਂਜੀ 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 ਹਾਂਜੀ, ਬਹੁਤ ਮਹਿੰਗਾਈ ਹੈ। ਗਰੀਬ ਦਿਹਾੜੀ ਕਰਦਾ ਤੇ 400 ਰੁਪਈਆ ਲੈਂਦਾ ਤੇ ਉਹਦਾ ਖਰਚਾ ਲਾ ਲਓ ਤੁਸੀਂ ਕਿੰਨਾ।
ਪਰ ਸਰਕਾਰਾਂ ਦਾਅਵੇ ਕਰਦੀਆਂ ਨੇ, ਵਾਅਦੇ ਕਰਦੀਆਂ ਨੇ ਕਿ ਗਰੀਬਾਂ ਨੂੰ ਦੇ ਦਾਅਵੇ ਕਰਦੀਆਂ ਨੇ ਕਿ ਗਰੀਬਾਂ ਨੂੰ ਫ੍ਰੀ ਕਣਕ ਦਿੱਤੀ ਜਾ ਰਹੀ ਆ, ਫ੍ਰੀ ਜਿਹੜਾ ਵਾ ਉਹਨਾਂ ਨੂੰ ਬੱਤੀ ਦਿੱਤੀ ਜਾ ਰਹੀ ਆ, ਪਰ ਕੀ ਇਹ ਮਨਸੂਬੇ ਰੱਖੇ ਜਾਣਗੇ ਸਾਹਮਣੇ, ਮੁੱਦੇ ਰੱਖੇ ਜਾਣਗੇ ਸਾਹਮਣੇ?
ਵਾਧੇ ਬੜੇ ਕਰਦੀਆਂ ਜਦੋਂ। ਬੱਤੀ ਦਿੱਤੀ ਜਾ ਰਹੀ ਹੈ। ਇਹ ਸਾਰਿਆਂ ਨੂੰ ਮਿਲ ਰਹੀ ਹੈ ਬੱਤੀ, ਫ੍ਰੀ ਸਾਰਿਆਂ ਨੂੰ ਮਿਲ ਰਹੀ ਹੈ।
ਹਾਂਜੀ,
ਮਾੜੇ ਨੂੰ ਮਿਲ ਰਹੀ, ਤਗੜੇ ਨੂੰ ਫ੍ਰੀ ਮਿਲ ਰਹੀ, ਸਾਰੇ ਸਹੂਲਤ ਇੱਕੋ ਚੱਲ ਰਹੇ ਹਨ।
ਠੀਕ ਹੈ,
ਹਾਂਜੀ।
ਠੀਕ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਗੱਲ ਕੀਤੀ ਜਾ ਰਹੀ ਹੈ ਕਿ ਸਾਨੂੰ ਮਕਾਨ ਜਿੱਥੇ ਤਰੀਕੇ ਨਾਲ ਬਣਾ ਕੇ ਨਹੀਂ ਦਿੱਤੇ ਜਾਂਦੇ, ਕਿਤੇ ਨਾ ਕਿਤੇ ਕਣਕ ਦੇ ਕੇ ਹੀ ਟਾਈਮ ਪਾਸ ਕੀਤਾ ਜਾਂਦਾ। ਵੱਡੇ ਮੁੱਦੇ ਰੱਖੇ ਜਾਣਗੇ। ਸਾਡੇ ਨਾਲ ਹੋਰ ਵੀ ਵੀਰ ਜੀ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਆ ਜਾਣੀਆਂ ਨੇ, ਵੋਟਾਂ ਮੰਗਣ ਆਉਣਾ ਸਰਕਾਰਾਂ ਨੇ, ਕਿਹੜੇ ਮੁੱਦੇ ਰੱਖੇ ਜਾਣਗੇ ਸਾਹਮਣੇ?
ਮੁੱਦੇ ਜੀ, ਪਹਿਲਾਂ ਇਹਨਾਂ ਕਿਹਾ ਸੀ ਵੀ ਕਹਿੰਦਾ ਪੋਸਤ ਬੀਜ ਲਿਆ ਕਰੋ, ਤੇ ਅਜੇ ਤੱਕ ਕਿਸੇ ਨੂੰ ਛੁੱਟੀ ਨਹੀਂ ਦਿੱਤੀ ਪੋਸਤ ਬੀਜਣ ਦੀ। ਸਾਨੂੰ ਕਣਕ 2 ਕਿਲੋ ਘੱਟ ਦਿਓ, ਸਾਨੂੰ ਪੋਸਤ ਬੀਜਣ ਦਿਓ। ਆ ਇੱਧਰ ਸਮੈਕਾ ਵੀ ਲੋਕ ਮਰਦੇ ਜਾਣ ਡਏ ਨੇ। ਕਹਿੰਦਾ ਪੋਸਤ ਦਾ ਬੀਜਿਆ ਹੋਵੇ ਤੇ ਕਹਿੰਦਾ ਉਹ ਖਾ ਪੀ ਲਈਏ ਅਸੀਂ। ਸਾਨੂੰ ਕਣਕ ਭਾਵੇਂ 2 ਕਿਲੋ ਘੱਟ ਦਿਓ, ਪੋਸਤ ਜ਼ਰੂਰ ਬੀਜਣ ਦਿਓ।
ਕੀ ਲੱਗਦਾ ਕਿ ਇਹ ਚੀਜ਼ਾਂ ਨਾਲ ਜਿਹੜੀ ਆ ਉਹ ਬਿਹਤਰੀ ਹੋ ਸਕਦੀ ਆ, ਪੰਜਾਬ ਵਧੀਆ ਬਣ ਸਕਦਾ?
ਜ਼ਰੂਰ ਜੀ, ਕੀ ਕਹਿੰਦਾ ਆਮਦਨ ਵੱਧ ਜਾਣੀ ਤੇ ਕੀ ਕਹਿੰਦਾ ਆ ਸਮੈਕ ਤੋਂ ਬਚ ਜਾਣਗੇ ਲੋਕ। ਇਹ ਫੀਮ ਕਹਿੰਦਾ ਆ ਐਮਪੀ ਚ ਖੁੱਲੇ ਆ ਠੇਕੇ, ਰਾਜਸਥਾਨ ਚ ਖੁੱਲੇ ਆ, ਇੱਥੇ ਕੀ ਗੱਲ ਕਿ ਇੱਥੇ ਬਿਮਾਰੀ ਕੀ ਆ, ਇੱਥੇ ਵੀ ਖੋਲੋ।
ਕੀ ਲੱਗਦਾ ਫਿਰ ਇਹ ਮੁੱਦੇ ਰੱਖੇ ਜਾਣਗੇ ਲੀਡਰਾਂ ਕੋਲੋਂ ਜਦੋਂ ਆਉਣਗੇ ਵੋਟਾਂ ਮੰਗਣ ਲਈ?
ਮੁੱਦੇ ਤੇ ਅੱਗੇ ਵੀ ਰੱਖੇ ਹੋਣਗੇ ਕੀ ਕਹਿੰਦਾ, ਪਰ ਅਜੇ ਤੱਕ ਇਹ ਸਟਾਰਟ ਕਿਉਂ ਨਹੀਂ ਕੀਤਾ ਕੰਮ?
ਠੀਕ ਹੈ,
ਮੁੱਦੇ ਤੇ ਰੱਖਾਂਗੇ, ਪਰ ਕੀ ਕਹਿੰਦਾ ਸਾਨੂੰ ਵਿਜ਼ਨ ਤੇ ਦਿਓ।
ਠੀਕ ਹੈ, ਲਗਾਤਾਰ ਤੁਸੀਂ ਜਿਸ ਤਰੀਕੇ ਨਾਲ ਵੇਖ ਰਹੇ ਹੋ, ਅਸੀਂ ਹਲਕਾ ਅਜਨਾਲਾ ਦੇ ਪਿੰਡ ਪੰਜਗਰਾਈਆਂ ਨਿੱਜਰਾਂ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਨਾਲ ਵੀਰਾਂ ਦੀ ਸੱਥ ਲੱਗੀ ਹੋਈ ਹੈ। ਇੱਥੇ ਬਜ਼ੁਰਗ ਬੈਠੇ ਨੇ, ਸਿਆਣੇ ਵੀਰ ਬੈਠੇ ਨੇ ਅਤੇ ਨੌਜਵਾਨ ਬੈਠੇ ਨੇ। ਲਗਾ ਵਿੱਚ ਸੱਥ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਲੋਕ ਸਭਾ ਦੀਆਂ ਇਲੈਕਸ਼ਨਸ ਨੂੰ ਲੈ ਕੇ ਅਤੇ ਕਿਤੇ ਨਾ ਕਿਤੇ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ। ਪਰ ਜਿਸ ਤਰੀਕੇ ਨਾਲ ਲੋਕਾਂ ਵੱਲੋਂ ਕਿਤੇ ਨਾ ਕਿਤੇ ਜਿਹੜੀ ਆ ਵਿਕਾਸ ਦੇ ਨਾਂ ਨੂੰ ਗੱਲ ਕੀਤੀ ਜਾਂਦੀ ਹੈ ਕਿ ਚਿਹਰੇ ਨੂੰ ਵੋਟ ਨਹੀਂ ਪਾਈ ਜਾਊਗੀ, ਵਿਕਾਸ ਨੂੰ ਪਾਈ ਜਾਊਗੀ। ਨਾਲ ਨਾਲ ਵੀਰਾਂ ਵੱਲੋਂ ਇਹ ਵੀ ਗੱਲ ਕੀਤੀ ਜਾ ਰਹੀ ਕਿ ਇੱਥੇ ਜਿਸ ਤਰੀਕੇ ਨਾਲ ਨਸ਼ਿਆਂ ਦਾ ਦੌਰ ਹੈ, ਉਸ ਨੂੰ ਖਤਮ ਕਰਨ ਲਈ ਕਿਤੇ ਨਾ ਕਿਤੇ ਪੋਸਤ ਦੀ ਖੇਤੀ ਹੁੰਦੀ ਆ ਤੇ ਵੱਡੇ ਪੱਧਰ ਤੇ ਨਸ਼ਿਆਂ ਤੋਂ ਵੀ ਜਿਹੜਾ ਬਚਾਅ ਹੋ ਸਕਦਾ। ਬਾਕੀ ਤੁਸੀਂ ਜੁੜੇ ਰਹੋ ਇਦਾਂ IndiaNews Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।